ਬਾਬਾ ਫਰੀਦ ਜੀ ਇਹਨਾਂ ਅੱਖਾਂ ਦੇ ਬਾਰੇ ਕੀ ਕਹਿੰਦੇ ਨੇ ਵੀ ਇਹ ਜਿੰਨੀ ਚਿਰ ਇਹ ਮਨੁੱਖ ਦੀਆਂ ਅੱਖਾਂ ਜਾਗਦੀਆਂ ਨੇ, ਅੱਖਾਂ ਦੇ ਦੀਵੇ ਜਗਦੇ ਨੇ, ਓਨਾ ਚਿਰ ਮਨੁੱਖ ਜਿਹੜਾ ਹੈ ਜਿਉਂਦਾ ਹੈ। ਜਿਸ ਦਿਨ ਇਹ ਅੱਖਾਂ ਦੇ ਦੀਵੇ ਬੁੱਝ ਗਏ, ਉਸ ਦਿਨ ਮਨੁੱਖ ਦਾ ਮਰਨਾ ਤੈਅ ਹੈ। ਮੌਤ ਦਾ ਫਰਿਸ਼ਤਾ ਆਉਂਦਾ ਹੈ, ਉਹ ਮਨੁੱਖੀ ਸਰੀਰ ਦੇ ਕਿਲ੍ਹੇ ਉੱਤੇ ਕਬਜ਼ਾ ਕਰ ਲੈਂਦਾ ਹੈ, ਮਨੁੱਖੀ ਸਰੀਰ ਦੇ ਹਿਰਦੇ ਦੀ ਆਤਮਾ ਨੂੰ ਆਪਣੇ ਵੱਸ ਵਿੱਚ ਕਰ ਲੈਂਦਾ ਹੈ ਤੇ ਉਸ ਦਿਨ ਇਹਨਾਂ ਅੱਖਾਂ ਦੇ ਦੀਵੇ ਜਿਹੜੇ ਨੇ ਬੁੱਝ ਜਾਂਦੇ ਨੇ। ਉਸ ਦਿਨ ਬੰਦਾ ਇਸ ਦੁਨੀਆ ਤੋਂ ਕੂਚ ਕਰ ਜਾਂਦਾ ਹੈ। ਬਾਬਾ ਫਰੀਦ ਜੀ ਆਪਣੀ ਬਾਣੀ ਦੇ ਵਿੱਚ ਫਰਮਾਉਂਦੇ ਨੇ, ਫਰੀਦਾ ਦੋਹ ਦੀਵੀ ਬਲੰਦਿਆਂ ਮਲਕ ਬੈਠਾ ਆਏ, ਗੜ ਲਿੱਤਾ ਘਟ ਲੁੱਟਿਆ ਦਿਵੜੇ ਗਿਆ ਬੁਝਾਏ। ਗੜ ਤੋਂ ਭਾਵ ਹੈ ਸਰੀਰ ਰੂਪੀ ਜਿਹੜਾ ਕਿਲ੍ਹਾ ਹੈ, ਇਹਨੂੰ ਉਹ ਲੁੱਟ ਲੈਂਦਾ ਹੈ। ਜਮਰਾਜ ਫਰਿਸ਼ਤਾ ਜਿਹੜਾ ਆਉਂਦਾ ਜਮਰਾਜ ਦਾ, ਉਹ ਜਿੰਦ ਦੇ ਉੱਤੇ, ਹਿਰਦੇ ਦੇ ਉੱਤੇ ਕਬਜ਼ਾ ਕਰ ਲੈਂਦਾ ਹੈ। ਜਦੋਂ ਉਸਨੇ ਇਸ ਆਤਮਾ ਰੂਪੀ ਜਿੰਦ ਤੇ ਕਬਜ਼ਾ ਕਰ ਲਿਆ ਤੇ ਇਹ ਜਿਹੜੀ ਅੱਖਾਂ ਦੇ ਦੀਵੇ ਬੁੱਝ ਜਾਂਦੇ ਨੇ। ਸੋ ਇਹ ਸਾਰੀ ਦੁਨੀਆ।